ਹੈਂ?
ਰੁਕ ਜੀ ਕਿਆ?
ਇਹ ਨਾਲ ਨਾਲ ਹੋ ਜਾਓ ਸਾਈਡ ਤੇ।
ਰੁਕ ਜਾ ਹੁਣ, ਸਾਧਨ ਉਹਨਾਂ ਪਹਿਲੇ ਕੰਮ ਹੀ ਸ਼ੁਰੂ ਕਰ ਲਿਆ।
ਇਹਨੇ ਮੰਗੇ ਦੇ ਗਲ ਪਾ ਯਾਰ।
ਉਹ ਮੰਗੇ ਦੇ?
ਹਾਂ। ਹਾਂ।
ਉਹ ਸਰਦਾਰ ਵੀ ਗਲ ਪਾਈ ਹੈ।
ਨਹੀਂ, ਉਹ ਅੱਗੇ ਬੈਠ ਕੇ। ਠੀਕ ਹੈ।
ਕੋਈ ਬੋਲਣ ਬਾਲਣ ਦੀ ਨਹੀਂ ਲੋੜ, ਵੀਡੀਓ ਤਾਂ ਨਹੀਂ ਬਣਾਣੀ ਆਪਾਂ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਿੱਧਾ ਹੋ ਜਾਣਾ ਯਾਰ।
ਅੱਜ ਸਾਡੇ ਜੋ ਭੁੱਖ ਹੜਤਾਲ ਵਾਲਾ ਸੰਘਰਸ਼ ਵਿੱਢਿਆ ਗਿਆ ਸੀ, ਉਹਦਾ ਸੱਤਵਾਂ ਦਿਨ ਹੈ ਜੀ। ਹਸਤਾ ਕਲਾਂ ਤੋਂ ਬੋਲ ਰਹੇ ਹਾਂ ਜੀ ਅਸੀਂ। ਸੋ ਅਜੇ ਤੱਕ ਜੋ ਗੁੰਗੀਆਂ ਤੇ ਬਹਿਰੀਆਂ ਸਰਕਾਰਾਂ ਨੇ, ਉਹਨਾਂ ਤੱਕ ਸਾਡੀ ਆਵਾਜ਼ ਨਹੀਂ ਪਹੁੰਚੀ। ਸ਼ਾਇਦ ਅੱਖੋਂ ਵੀ ਅੰਨ੍ਹੇ ਹੁੰਦੇ ਜਾਂਦੇ ਨੇ ਵੀ ਜੋ ਮੀਡੀਆ ਦੇ ਵਿੱਚ ਖਬਰਾਂ ਲਾਈਆਂ ਜਾਂਦੀਆਂ ਨੇ, ਉਹ ਵੀ ਨਹੀਂ ਦੇਖਦੇ। ਸੋ ਅਸੀਂ ਮਾਨ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਸਾਡੇ ਹਸਤਾ ਕਲਾਂ ਦੇ ਜਿਹੜੇ ਵਿਕਾਸ ਦੇ ਕੰਮ ਰੁਕੇ ਪਏ ਨੇ, ਉਹ ਜਲਦੀ ਤੋਂ ਜਲਦੀ ਸ਼ੁਰੂ ਕਰਵਾ ਦਿੱਤੇ ਜਾਵਣ, ਨਹੀਂ ਤਾਂ ਇਹ ਜਿਹੜਾ ਸਾਡਾ ਭੁੱਖ ਹੜਤਾਲ ਵਾਲਾ ਧਰਨਾ ਹੈ, ਇਹ ਅੱਗੇ ਬਹੁਤ ਲੰਮੇ ਸਮੇਂ ਤੱਕ ਚੱਲੇਗਾ। ਇਹ ਨਾ ਕੋਈ ਮਨ ਦੇ ਵਿੱਚ ਸੋਚ ਲਵੇ ਵੀ 2-4 ਦਿਨ ਬੈਠ ਕੇ ਜਾਂ 10 ਦਿਨ ਬੈਠ ਕੇ ਕੋਈ ਨਾਰਮਲ ਹੋ ਜਾਏਗਾ। ਨਾਰਮਲ ਨਹੀਂ ਹੋਣਾ, ਇਹ ਅੱਗੇ ਤੋਂ ਅੱਗੇ ਸਾਡਾ ਸੰਘਰਸ਼ ਤਿੱਖਾ ਹੁੰਦਾ ਜਾਏਗਾ ਔਰ ਅਸੀਂ ਹੋਰ ਵੀ ਜਿੱਥੋਂ ਤੱਕ ਸਾਡੀ ਪਹੁੰਚ ਹੋਈ, ਅਸੀਂ ਉੱਥੋਂ ਤੱਕ ਵੀ ਕਰਾਂਗੇ। ਸੋ ਬੇਨਤੀ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਨੂੰ ਔਰ ਸਾਡੇ ਜਿਹੜੇ ਫਾਜ਼ਿਲਕਾ ਜ਼ਿਲ੍ਹੇ ਦੇ ਅਫੀਸਰ ਸਾਹਿਬਾਨ ਨੇ ਕਿ ਸਾਡੇ ਜਲਦੀ ਤੋਂ ਜਲਦੀ ਰੁਕੇ ਹੋਏ ਕੰਮ ਵਿਕਾਸ ਦੇ ਸਾਰੇ ਸ਼ੁਰੂ ਕਰਵਾਏ ਜਾਣ, ਤਾਂ ਕਿ ਸਾਡੀ ਜਿਹੜੀ ਗਰੀਬ ਪਬਲਿਕ ਹੈ, ਉਹਨਾਂ ਦੇ ਹੱਕ ਉਹਨਾਂ ਨੂੰ ਅਸੀਂ ਦਵਾ ਸਕੀਏ। ਸੋ ਇੰਨੀ ਬੇਨਤੀ ਕਰਦੇ ਹੋਏ ਧੰਨਵਾਦ ਜੀ।